ਅੱਜ ਦੀ ਕੱਖਿਆ ਵੇਖਣ ਵਾਲੇ ਸਾਰੇ ਮੁੰਡੇ ਕੁੜੀਆਂ ਦਾ ਜੀ ਆਇਆਂ ਨੂੰ, ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਦੀ ਫਤਿਹ। ਵਿਦਿਆਰਥੀਓ, ਅੱਜ ਦੀ ਕੱਖਿਆ ਵਿੱਚ ਮੈਂ ਤੁਹਾਡੇ ਲਈ Punjabi ਜੀਕੇ ਦੇ ਪੰਜ ਪ੍ਰਸ਼ਨ ਲੈ ਕੇ ਆਇਆ ਸੀ। ਵੇਖੋ ਜੀ, ਕਿਹੜੇ ਪੰਜ ਪ੍ਰਸ਼ਨ ਜਿਹੜੇ ਤੁਹਾਡੇ ਐਗਜ਼ਾਮ ਲਈ ਇੰਪੋਰਟੈਂਟ ਬਣ ਸਕਦੇ ਹਨ। ਵੇਖੋ ਅੱਜ ਦੇ ਪੰਜ ਇੰਪੋਰਟੈਂਟ Punjabi ਜੀਕੇ ਜਨਰਲ ਨੌਲੇਜ ਦੇ ਪ੍ਰਸ਼ਨ ਜੀ। ਵੇਖੋ ਜੀ, ਵੇਖੋ ਜੀ, ਪਹਿਲਾ ਪ੍ਰਸ਼ਨ ਕਿਹੜਾ ਸੀ? ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੀ ਹੈ? ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੀ ਹੈ? ਗੁਰੂ ਗ੍ਰੰਥ ਸਾਹਿਬ ਜੀ ਸਿੱਖਾਂ ਦੀ ਪਵਿੱਤਰ ਪੁਸਤਕ ਹੈ, ਜਿਸ ਵਿੱਚ ਸਿੱਖ ਗੁਰੂਆਂ ਅਤੇ ਹੋਰ ਲੇਖਕਾਂ ਦੀਆਂ ਕਵਿਤਾਵਾਂ ਅਤੇ ਸਿੱਖਿਆਵਾਂ ਸ਼ਾਮਲ ਹੈ ਸ਼ਾਮਲ ਹਨ। ਪੁੱਛਿਆ ਗਿਆ ਸੀ, ਗੁਰੂ ਗ੍ਰੰਥ ਸਾਹਿਬ ਜੀ ਕੀ ਹੈ? ਗੁਰੂ ਗ੍ਰੰਥ ਸਾਹਿਬ ਜੀ ਸਿੱਖਾਂ ਦੀ ਇੱਕ ਪਵਿੱਤਰ ਪੁਸਤਕ ਹੈ, ਜਿਸ ਵਿੱਚ ਸਿੱਖ ਗੁਰੂਆਂ ਅਤੇ ਹੋਰ ਲੇਖਾਂ ਲੇਖਕਾਂ ਦੀਆਂ ਲੇਖਕਾਂ ਦੀਆਂ ਕਵਿਤਾਵਾਂ ਅਤੇ ਸਿੱਖਿਆਵਾਂ ਸਿੱਖਿਆਵਾਂ ਸ਼ਾਮਲ ਹਨ। ਅੱਗੇ ਵਾਲਾ ਪ੍ਰਸ਼ਨ ਕਿਹੜਾ ਸੀ? ਦੂਜਾ ਪ੍ਰਸ਼ਨ, ਸਿੱਖ ਧਰਮ ਦਾ ਮੁੱਖ ਸੂਤਰ ਕੀ ਸੀ? ਕੀ ਪੁੱਛਿਆ ਗਿਆ ਸੀ? ਸਿੱਖ ਧਰਮ ਦਾ ਮੁੱਖ ਸੂਤਰ ਕੀ ਸੀ? ਵੇਖੋ ਜੀ, ਸਿੱਖ ਧਰਮ ਦਾ ਮੁੱਖ ਸੂਤਰ ਇੱਕ ਓੰਕਾਰ ਹੈ, ਜੋ ਕਿ ਪਰਮਾਤਮਾ ਦੇ ਇੱਕ ਹੋਣ ਦੀ ਸਿੱਖਿਆ ਦਿੰਦਾ ਹੈ। ਕੀ ਪੁੱਛਿਆ ਗਿਆ ਸੀ? ਸਿੱਖ ਧਰਮ ਦਾ ਮੁੱਖ ਸੂਤਰ ਕੀ ਹੈ? ਸਿੱਖ ਧਰਮ ਦਾ ਮੁੱਖ ਸੂਤਰ ਇੱਕ ਓੰਕਾਰ ਹੈ, ਜੋ ਕਿ ਪਰਮਾਤਮਾ ਦੇ ਇੱਕ ਹੋਣ ਦੀ ਸਿੱਖਿਆ ਦਿੰਦਾ ਹੈ। ਕੀ ਪੁੱਛਿਆ ਜੀ? ਜੋ ਕਿ ਇੱਕ ਓੰਕਾਰ ਹੈ, ਜੋ ਕਿ ਪਰਮਾਤਮਾ ਦੇ ਇੱਕ ਹੋਣ ਦੀ ਸਿੱਖਿਆ ਦਿੰਦਾ ਹੈ। ਤੀਜਾ ਪ੍ਰਸ਼ਨ ਕਿਹੜਾ ਸੀ? ਸਿੱਖ ਧਰਮ ਦੇ ਪ੍ਰਮੁੱਖ ਸਥਾਨ ਕਿਹੜੇ ਹਨ? ਹਰਮੰਦਰ ਸਾਹਿਬ, ਜਿਹਨੂੰ ਇਹ ਅਮਰ ਹਰਮੰਦਰ ਸਾਹਿਬ ਕਿੱਥੇ ਹੈ? ਸਿੱਖ ਅੱਗੇ ਕੇ ਪੁੱਛਿਆ ਗਿਆ ਸੀ, ਸਿੱਖ ਧਰਮ ਦੇ ਮੁੱਖ ਸੰਤ ਸਿੱਖ ਧਰਮ ਦੇ ਧਾਰਮਿਕ ਸਥਾਨ ਕਿਹੜੇ ਹਨ? ਸਿੱਖ ਧਰਮ ਦੇ ਧਾਰਮਿਕ ਸਥਾਨ ਕਿਹੜੇ ਹਨ? ਵੇਖੋ ਜੀ, ਹਰਿਮੰਦਰ ਸਾਹਿਬ ਆ ਕਿੱਥੇ ਹੈ? ਅੰਮ੍ਰਿਤਸਰ ਵਿੱਚ ਹੈ। ਨਨਕਾਣਾ ਸਾਹਿਬ ਆ ਕਿੱਥੇ ਹੈ? ਪਾਕਿਸਤਾਨ ਵਿੱਚ। ਅਤੇ ਹੁਸ਼ਿਆਰਪੁਰ ਦਾ ਕਾਲਾ ਅੰਮ੍ਰਿਤਸਰ। ਕੀ? ਹੁਸ਼ਿਆਰਪੁਰ ਦਾ ਕਾਲਾ ਅੰਮ੍ਰਿਤਸਰ। ਅੱਗੇ ਵੇਖੋ ਜੀ, ਚੌਥਾ ਪ੍ਰਸ਼ਨ ਕਿਹੜਾ ਸੀ? ਸਿੱਖ ਧਰਮ ਦੀ ਕੀ ਵਿਸ਼ੇਸ਼ਤਾ ਹੈ? ਤੇ ਇਹਦੇ ਵਿੱਚ ਕੀ ਪੁੱਛਿਆ ਗਿਆ ਸੀ? ਸਿੱਖ ਧਰਮ ਦੀ ਕੀ ਵਿਸ਼ੇਸ਼ਤਾ ਹੈ? ਵੇਖੋ ਜੀ, ਸਿੱਖ ਧਰਮ ਸਮਾਨਤਾ, ਸੇਵਾ ਅਤੇ ਦਇਆ ਦੇ ਅਸੂਲਾਂ ਤੇ ਆਧਾਰਿਤ ਹੈ। ਸਿੱਖ ਧਰਮ ਕੀ ਬਈ? ਸਮਾਨਤਾ, ਸੇਵਾ ਅਤੇ ਦਇਆ ਤੇ ਭਾਵਾਂ ਤੇ ਤੇ ਅਸੂਲਾਂ ਤੇ ਆਧਾਰਿਤ ਹੈ। ਕੀ? ਸਿੱਖ ਧਰਮ ਸਮਾਨਤਾ, ਸੇਵਾ ਅਤੇ ਦਇਆ ਦਇਆ ਦੇ ਦਇਆ ਦੇ ਭਾਵ ਤੇ ਆਧਾਰ ਦਇਆ ਦੇ ਅਸੂਲਾਂ ਤੇ ਅਸੂਲਾਂ ਤੇ ਆਧਾਰਿਤ ਹਨ। ਦਇਆ ਦੇ ਅਸੂਲਾਂ ਤੇ ਆਧਾਰਿਤ। ਅੱਗੇ ਵੇਖੋ ਜੀ, ਪੰਜਵਾਂ ਪ੍ਰਸ਼ਨ, ਸਿੱਖ ਸਿੱਖਾਂ ਦਾ ਸੰਗਤ ਅਤੇ ਪੰਗਤ ਦੇ ਨਾਲ ਕੀ ਅਰਥ ਹੈ? ਕੀ ਪੁੱਛਿਆ ਗਿਆ ਸੀ? ਸਿੱਖਾਂ ਦਾ ਸੰਗਤ ਅਤੇ ਪੰਗਤ ਦੇ ਨਾਲ ਕੀ ਅਰਥ ਹੈ? ਵੇਖੋ ਜੀ, ਸੰਗਤ ਗੁਰੂ ਦੇ ਸਾਥੀਆਂ ਸਾਥੀਆਂ ਅਤੇ ਪੰਗਤ ਗੁਰੂ ਦੇ ਸਾਥੀਆਂ ਦੀ ਮਿਲਨਸਾਰ ਪੋਸ਼ਾਕ ਵਿੱਚ ਖਾਣ ਦਾ ਮਤਲਬ ਹੈ। ਮਿਲਨਸਾਰ ਪੋਸ਼ਾਕ ਵਿੱਚ ਖਾਣ ਦਾ ਮਤਲਬ ਹੈ ਕਿ ਸੰਗਤ ਸਿੱਖ ਸੰਗਤ ਗੁਰੂ ਦੇ ਸਾਥੀਆਂ, ਸੰਗਤ ਕੀ ਹੁੰਦਾ ਬਈ? ਗੁਰੂ ਦੇ ਸਾਥੀਆਂ ਅਤੇ ਪੰਗਤ ਪੰਗਤ ਸਾਥੀਆਂ ਦੀ ਮਿਲਨਸਾਰ ਪੋਸ਼ਾਕ, ਸਾਥੀਆਂ ਦੀ ਮਿਲਨਸਾਰ ਪੋਸ਼ਾਕ ਵਿੱਚ ਖਾਣ ਦਾ ਮਤਲਬ ਹੈ। ਸਾਥੀਆਂ ਦੀ ਮਿਲਨਸਾਰ ਪੋਸ਼ਾਕ ਵਿੱਚ ਖਾਣ ਦਾ ਮਤਲਬ ਹੈ। ਆਏਗਾ ਜੀ। ਦੇਖੋ ਜੀ, ਸਾਡੇ ਮੈਂ ਤੁਹਾਡੇ ਨਾਲ ਅੱਜ ਦੀ ਕੱਖਿਆ ਵਿੱਚ Punjabi ਜੀ ਕੇ ਨੌਲੇਜ ਦੇ ਪੰਜ ਪ੍ਰਸ਼ਨ ਡਿਸਕਸ ਕੀਤੇ ਹਨ। ਅੱਜ ਦੀ ਕੱਖਿਆ ਤੁਹਾਨੂੰ ਕਿਵੇਂ ਲੱਗੀ, ਮੈਨੂੰ ਕਮੈਂਟ ਬਾਕਸ ਵਿੱਚ ਦੱਸਣਾ ਤੇ Pind Di life ਤੇ ਮਾਂ ਬੋਲੀ ਪੰਜਾਬੀ ਚੈਨਲ ਨੂੰ ਵੱਧ ਤੋਂ ਵੱਧ ਲਾਈਕ ਕਰਨਾ, ਸ਼ੇਅਰ ਕਰਨਾ, ਨਵੀਂ ਵੀਡੀਓ ਸਮੇਂ ਸਿਰ ਲੈਣ ਲਈ ਘੰਟੀ ਦੇ ਬਟਨ ਨੂੰ ਪ੍ਰੈਸ ਕਰਨਾ ਜੀ। ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਜੀ ਫਤਿਹ।